ਅੱਜ ਕੱਲ੍ਹ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੌਬਾ ਤੌਬਾ। ਅੱਜ ਕੱਲ੍ਹ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੌਬਾ ਤੌਬਾ। ਸੂਟ ਨਾ ਪਾਉਂਦੀਆਂ ਕੁੜੀਆਂ, ਸਾੜੀ ਨਾ ਲਾਉਂਦੀਆਂ ਕੁੜੀਆਂ, ਪੈਂਟਾਂ ਤਾਂ ਪਾਉਂਦੀਆਂ ਮੁੰਡਿਆਂ ਨਾਲ, ਮੇਰੀ ਮਾਂ ਤੌਬਾ ਤੌਬਾ। ਅੱਜ ਕੱਲ੍ਹ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੌਬਾ ਤੌਬਾ। ਸੈਂਡਲ ਨਾ ਪਾਉਂਦੀਆਂ ਕੁੜੀਆਂ, ਜੁੱਤੀ ਨਾ ਪਾਉਂਦੀਆਂ ਕੁੜੀਆਂ, ਸੈਂਡਲ ਨਾ ਪਾਉਂਦੀਆਂ ਕੁੜੀਆਂ, ਜੁੱਤੀ ਨਾ ਪਾਉਂਦੀਆਂ ਕੁੜੀਆਂ, ਬੂਟ ਤਾਂ ਪਾਵਣ ਮੁੰਡਿਆਂ ਨਾਲ, ਮੇਰੀ ਮਾਂ ਤੌਬਾ ਤੌਬਾ। ਅੱਜ ਕੱਲ੍ਹ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੌਬਾ ਤੌਬਾ। ਅੱਜ ਕੱਲ੍ਹ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੌਬਾ ਤੌਬਾ। ਗੀਤ ਨਾ ਗਾਉਂਦੀਆਂ ਕੁੜੀਆਂ, ਗਿੱਧਾ ਨਾ ਪਾਉਂਦੀਆਂ ਕੁੜੀਆਂ, ਗੀਤ ਨਾ ਗਾਉਂਦੀਆਂ ਕੁੜੀਆਂ, ਗਿੱਧਾ ਨਾ ਪਾਉਂਦੀਆਂ ਕੁੜੀਆਂ, ਸਿਨਮੇ ਤਾਂ ਜਾਵਣ ਮੁੰਡਿਆਂ ਨਾਲ, ਮੇਰੀ ਮਾਂ ਤੌਬਾ ਤੌਬਾ। ਅੱਜ ਕੱਲ੍ਹ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੌਬਾ ਤੌਬਾ। ਅੱਜ ਕੱਲ੍ਹ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੌਬਾ ਤੌਬਾ। ਦੁੱਧ ਨਾ ਪੀਂਦੀਆਂ ਕੁੜੀਆਂ, ਦਹੀਂ ਨਾ ਖਾਂਦੀਆਂ ਕੁੜੀਆਂ, ਦੁੱਧ ਨਾ ਪੀਂਦੀਆਂ ਕੁੜੀਆਂ, ਦਹੀਂ ਨਾ ਖਾਂਦੀਆਂ ਕੁੜੀਆਂ, ਬੀਅਰ ਤਾਂ ਪੀਵਣ ਮੁੰਡਿਆਂ ਨਾਲ, ਮੇਰੀ ਮਾਂ ਤੌਬਾ ਤੌਬਾ। ਅੱਜ ਕੱਲ੍ਹ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੌਬਾ ਤੌਬਾ। ਅੱਜ ਕੱਲ੍ਹ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੌਬਾ ਤੌਬਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਕਿਸ ਤਰ੍ਹਾਂ ਦਾ ਲੱਗਾ ਅੱਜ ਦਾ ਇਹ ਵਾਲਾ ਗੀਤ, ਲਾਈਕ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡੇ ਸਪੋਰਟ, ਤੁਹਾਡੇ ਪਿਆਰ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਇਸੇ ਤਰ੍ਹਾਂ ਸਾਡੇ ਚੈਨਲ ਨੂੰ, ਸਾਡੇ ਲੋਕ ਗੀਤਾਂ ਨੂੰ, ਗੀਤਾਂ ਨੂੰ ਪਿਆਰ ਕਰਦੇ ਰਹੀਓ ਜੀ। ਜੇ ਕੋਈ ਤੁਹਾਡੇ ਕੋਲ ਵੀ ਹੋਰ ਵਧੀਆ ਗੀਤ ਹੈਗੇ ਤੇ ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਧੰਨਵਾਦ।